ਚੈੱਕ ਕਰੋ ਦੋਸਤੋ, ਇਟਾਲੀਅਨ ਮੰਡੀਰ ਹੈ ਜੀ ਇਹ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਣੇ, ਤੁਸੀਂ ਚੈੱਕ ਕਰ ਸਕਦੇ ਆ।
ਨਹਾਉਂਦਾ ਪਿਆ ਠੰਡੇ ਪਾਣੀ 'ਚ।
ਚੂਹਾ ਚੈੱਕ ਕਰ ਲਓ ਜੀ। ਹਾਂਜੀ, ਕੁਝ ਕਹਿਣਾ ਚਾਹੁੰਦਾ?
ਠੰਡ ਬਹੁਤ ਆ।
ਠੰਡ ਬਹੁਤ ਆ, ਤਾਂ ਹੀ ਤਾਂ ਅਸੀਂ ਪਿੱਛੇ ਬੈਠੇ ਆ, ਸਮਝਿਆ ਕਰੋ।
ਮੈਂ ਪਹਿਲੇ ਸਮਝ ਗਿਆ, ਸਕੀਮ ਲਾ ਗਿਆ ਬੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਅਸੀਂ ਲੈ ਕੇ ਆਏ ਆ ਸਾਈਕਲਾਂ ਤੇ ਇਟਲੀ ਦੇ ਪਿੰਡਾਂ ਦੀ ਸੈਰ। ਠੀਕ ਹੈ ਜੀ, ਦਿਖਾਵਾਂਗੇ ਤੁਹਾਨੂੰ ਸਾਈਕਲਾਂ ਤੇ ਅੱਜ ਇਟਲੀ ਦੇ ਪਿੰਡਾਂ ਦੇ ਨਜ਼ਾਰੇ ਤੇ ਘੁੰਮਦੇ ਫਿਰਦੇ ਆ ਤੇ ਤੁਹਾਨੂੰ ਵੀ ਅੱਜ ਦਿਖਾਵਾਂਗੇ ਇਟਲੀ ਦੇ ਪਿੰਡ ਸੇਮ ਪੰਜਾਬ ਵਾਂਗੂ ਆ, ਕਿੱਦਾਂ ਡਿਫਰੈਂਟ ਆ, ਕੀ ਹਿਸਾਬ ਕਿਤਾਬ ਆ।
ਸੋ ਦੋਸਤੋ, ਅੱਜ ਅਸੀਂ ਜਾਵਾਂਗੇ ਬਾਏ ਰੋਡ ਆਪਣੇ ਪਿੰਡਾਂ ਨੂੰ ਕੱਟਦੇ ਕੱਟਦੇ ਮਾਰਕੀਟ ਚੀਨੀਆਂ ਦੀ ਈਪਰ ਦੇ ਲਾਗੇ, ਤੇ ਉੱਥੋਂ ਅਸੀਂ ਥੋੜੀ ਬਹੁਤੀ ਸ਼ਾਪਿੰਗ ਕਰਾਂਗੇ ਤੇ ਵਾਪਸੀ ਕਰਾਂਗੇ। ਬਾਕੀ ਤੁਹਾਨੂੰ ਪਿੰਡਾਂ ਦੇ ਵਿਊ ਕਰਾਵਾਂਗੇ ਚੈੱਕ ਤੇ ਨਾਲੇ ਖੇਤਾਂ ਦੀਆਂ ਫਿਰਨੀਆਂ ਦੇਖਿਓ।
ਤੇ ਨਾਲ ਆ ਸਾਡੇ ਰਣਜੀਤ।
ਚਲਿਏ ਜੀ ਫਿਰ।
ਹੋਰ ਜੀ ਹੋਰ।
ਚਲੋ ਜੀ, ਕਰੋ ਮਾਰੋ ਸਟਾਰਟ। ਮੁੰਡਿਆਂ ਨਾਲ ਸਾਈਕਲਾਂ ਦੇਖੋ ਕਿੰਨੇ ਕਿੰਨੇ ਮਹਿੰਗੀਆਂ ਰੱਖੀਆਂ ਆ। ਉਹ ਹੈਗਾ ਜੀ ਬੁਲਟ ਡਬਲ ਸੀਟਰ ਤੇ ਆ ਹੈਗਾ ਵਨ ਸੀਟਰ।
ਇਹ ਇੰਡੀਆ ਦੇ 1.5 1.25, 1.25 ਲੱਖ ਦੀਆਂ ਬਾਈਕਾਂ ਸਾਡੇ ਕੋਲ।
ਹਾਂਜੀ, ਖਰਾ ਨਵਾਂ ਬੁਲਟ ਆ ਜਾਂਦਾ ਇੰਡੀਆ ਦੇ ਵਿੱਚ ਜਿੰਨੇ ਦੀਆਂ ਸਾਈਕਲਾਂ ਚੱਕੀ ਫਿਰਦੇ ਪੱਟੂ। ਚਲੋ ਜੀ, ਕਰੋ ਅੱਗੇ ਨੂੰ ਜ਼ਰਾ ਸਟਾਰਟ। ਲਓ ਜੀ, ਮੁੰਡੇ ਨਿਕਲ ਚੱਲੇ ਆ। ਪਿਕਅਪ ਬਹੁਤ ਆ ਕਹਿੰਦੇ ਸਾਈਕਲਾਂ ਦੀ। ਲਓ ਜੀ, ਮੈਨੂੰ ਤਾਂ ਬਿਠਾ ਲਓ। ਹਾਂਜੀ, ਚਲੋ ਜੀ, ਚਲੀਏ। ਲਓ ਜੀ, ਰੱਬ ਦਾ ਨਾਂ। ਸੋ ਦੋਸਤੋ, ਹੇਅਰ ਕੱਟ ਕਿੱਦਾਂ ਦਾ ਲੱਗਾ ਉਹ ਵੀ ਸਾਨੂੰ ਜਰੂਰ ਕਮੈਂਟਾਂ ਵਿੱਚ ਦੱਸਿਓ। ਅੱਜ ਹੇਅਰ ਕੱਟ ਕਰਾਇਆ। ਲਓ ਜੀ, ਆਇਆ ਵੀ ਲਸ਼ਕਰਾ।
ਜਾਂਦੀ ਗੱਲਾਂ ਕਰਦੀ ਹਵਾ ਨਾ।
ਲਓ ਜੀ, ਸਪੀਡ ਬਹੁਤ ਆ, ਧਿਆਨ ਨਾਲ। ਲਓ ਜੀ, ਆਹ ਹੈਗੀ ਸਾਡੇ ਪਿੰਡ ਦੀ ਨਹਿਰ ਜਿਹੜੀ ਸੇਫਟੀ ਕੀਤੀ ਹੋਈ ਆ, ਚੈੱਕ ਕਰੋ। ਸਾਡੇ ਪਿੰਡ ਦਾ ਸੂਹਾ ਚੈੱਕ ਕਰ ਸਕਦੇ ਤੁਸੀਂ, ਸੂਹਾ ਸੂਹਾ ਚੈੱਕ ਕਰੋ। ਬਾਕੀ ਦਿਨ ਵਧੀਆ ਚੜਿਆ ਹੋਇਆ ਆ। ਇਹ ਹੈਗਾ ਜੀ ਸਾਡੇ ਪਿੰਡ ਦਾ ਸੂਹਾ। ਸੋ ਸਾਨੂੰ ਇੱਥੋਂ ਕੀ ਸਿੱਖਣ ਨੂੰ ਮਿਲਦਾ? ਸਾਨੂੰ ਵਗਦੇ ਪਾਣੀ ਵਾਂਗੂ ਹਮੇਸ਼ਾ ਜ਼ਿੰਦਗੀ 'ਚ ਚੱਲਦੇ ਰਹਿਣਾ ਚਾਹੀਦਾ ਆ।
ਜੇ ਜ਼ਿਆਦਾ ਦੁਖੀ ਹੋਵੇ ਛਾਲ ਵੀ ਮਾਰ ਸਕਦੇ।
ਹਾਂਜੀ, ਮੇਰੇ ਹਿਸਾਬ ਨਾਲ ਮੇਨ ਤੇ ਨਾ ਚੜੀਏ ਅਸੀਂ, ਇੱਧਰ ਦੀ ਚੱਲੀਏ ਵਿੱਚ ਦੀ ਪਿੰਡਾਂ
ਵਾਲੇ ਤੇ ਚੱਲਦੇ ਆ ਨਾ ਇੱਥੇ।
ਲਓ ਜੀ, ਸਿੱਖਿਆ ਦੇਖਣ ਨੂੰ ਮਿਲਦੀ ਏ ਜੀ, ਵਗਦੇ ਪਾਣੀ ਵਾਂਗੂ ਜ਼ਿੰਦਗੀ 'ਚ ਚੱਲਦੇ ਰਹੋ, ਸੰਘਰਸ਼ ਜ਼ਿੰਦਗੀ 'ਚ ਆਉਂਦੇ ਰਹਿਣੇ ਆ। ਸੋ ਚਲੋ ਜੀ, ਅਸੀਂ ਮੇਨ ਰੋਡ ਤੇ ਨਾ ਹੀ ਚੜੀਏ, ਰੂਲ ਨੂੰ ਕਰੀਏ ਫੋਲੋ ਤੇ ਚਲੋ।
ਹੈਲਮਟ ਨਹੀਂ ਪਾਏ ਹੈਗੇ।
ਹੈਲਮਟ ਵੀ ਨਹੀਂ ਪਾਏ ਤੇ ਅਸੀਂ ਬਾਸਕਟ ਵੀ ਨਹੀਂ ਪਾਈ ਹੈਗੀ। ਤੁਸੀਂ ਗਲੀਆਂ ਚੈੱਕ ਕਰ ਸਕਦੇ ਆ, ਜਮਾ ਪੰਜਾਬ ਵਾਲੀ ਫੀਲਿੰਗ ਆ ਰਹੀ ਆ। ਇੱਧਰ ਹੀ ਜਾਂਦੇ ਹਾਂ, ਸਿੱਧੇ।
ਸਿੱਧਾ ਹੀ।
ਆਹ ਹੈਗਾ ਜੀ ਸਾਡੇ ਪਿੰਡ ਦਾ ਲਵਾਤੇ ਦਾ ਬਾਹਰਲਾ ਦ੍ਰਿਸ਼, ਤੁਸੀਂ ਦੇਖ ਸਕਦੇ ਆ ਕਿੰਨਾ ਖੂਬਸੂਰਤ ਆ। ਸੋ ਲੋਕੀ ਮਾੜਾ ਮੋਟਾ ਅੱਜ ਠੰਡ ਧੁੱਪ ਦਾ ਆਨੰਦ ਮਾਣਦੇ ਹੋਏ ਤੁਸੀਂ ਦੇਖ ਸਕਦੇ ਆ। ਲਓ ਜੀ, ਆਹ ਹੈਗੀ ਹੈ ਜੀ ਸਾਡੇ ਪਿੰਡ ਦੀ ਗਰਾਊਂਡ।
ਫੁੱਟਬਾਲ ਦੀ
ਹਾਂਜੀ ਹਾਂਜੀ, ਪਿੰਡ ਦੀ ਗਰਾਊਂਡ ਵੀ ਦਿਖਾ ਦਈਏ ਮੈਂ ਕਿਹਾ। ਆਹ ਹੈਗੀ ਜੀ ਪਿੰਡ ਦੀ ਗਰਾਊਂਡ ਤੇ ਇੱਧਰਲੀ ਸਾਈਡ ਨਾਲ ਹੀ ਪਾਣੀ ਵਗਦਾ ਹੈ ਜੀ। ਦੇਖ ਸਕਦੇ ਆ ਲੋਕੀ ਕਿੱਦਾਂ ਕੁੱਤਿਆਂ ਨੂੰ ਸੈਰਾਂ ਕਰਾ ਰਹੇ ਕਿਉਂਕਿ ਵੈਦਰ ਵਧੀਆ ਹੈ ਅੱਜ।
ਪਾਰਕ, ਪਿੰਡ ਦੀ ਪਾਰਕ।
ਆਹ ਸਾਡੇ ਪਿੰਡ ਦੀ ਹੈਗੀ ਜੀ ਪਾਰਕ, ਠੀਕ ਹੈ ਜੀ। ਆਹ ਜਿਹੜੀ ਤੁਸੀਂ ਪੇਟੀ ਜੀ ਚੈੱਕ ਕਰਦੇ ਆ, ਇਹਦੇ ਵਿੱਚ ਡੋਨੇਸ਼ਨ ਹੁੰਦੀ ਕੱਪੜਿਆਂ ਦੀ।
ਆ ਜਾਂਦਾ ਜੀ ਸਿੱਧਾ ਹੀ।
ਬਾਕੀ ਦੋਸਤੋ, ਵੀਡੀਓ ਨੂੰ ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਆ, ਐਦਾਂ ਹੀ ਤੁਸੀਂ ਸਾਡਾ ਹੌਸਲਾ ਬਰਕਰਾਰ ਰੱਖਣਾ, ਵੀਡੀਓ ਨੂੰ ਪਿਆਰ ਦਿੰਦੇ ਰਹੋ। ਸੋ ਤੁਸੀਂ ਬਾਹਰਲਾ ਦ੍ਰਿਸ਼ ਦੇਖ ਕੇ ਕਿੱਦਾਂ ਦਾ ਫੀਲ ਕਰਦੇ ਆ, ਸੋ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਕਮੈਂਟਾਂ 'ਚ ਵੀ ਦੱਸਿਓ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਤੁਹਾਡੇ ਹਾਂਜੀ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ ਤਾਂ ਜੋ ਤੁਹਾਡੇ ਲਈ ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ।
ਸਬਸਕ੍ਰਾਈਬ।
ਗੱਡੀ ਆ ਰਹੀ, ਇੱਧਰਲੀ ਸਾਈਡ ਚੱਲ। ਲਓ ਜੀ, ਗੱਡੀਆਂ ਨੂੰ ਵੀ ਰਸਤਾ ਦੇਣਾ ਆ, ਇਹ ਇਹਨਾਂ ਦਾ ਤੁਹਾਨੂੰ ਪਤਾ ਹੀ ਆ। ਹਾਂਜੀ, ਕੁਝ ਕਹਿਣਾ ਚਾਹੁੰਦਾ?
ਠੰਡ ਬਹੁਤ ਆ।
ਠੰਡ ਬਹੁਤ ਆ, ਤਾਂ ਹੀ ਤਾਂ ਅਸੀਂ ਪਿੱਛੇ ਬੈਠੇ ਆ, ਸਮਝਿਆ ਕਰੋ।
ਮੈਂ ਪਹਿਲੇ ਸਮਝ ਗਿਆ ਸਕੀਮ ਲਾ ਗਿਆ ਬੰਦਾ।
ਹਾਂ ਦੋਸਤੋ, ਖੇਤਾਂ ਦੇ ਵਿੱਚ ਆਪਣਾ ਪਿੰਡ ਕੱਟ ਕੇ ਆਹ ਤੁਸੀਂ ਚੈੱਕ ਕਰ ਸਕਦੇ ਆ, ਕਿਸੇ ਨੇ ਆਪਣੀ ਫਸਲ ਬਚਾਉਣ ਲਈ ਉੱਤੇ ਲਿਫਾਫਾ ਦਿੱਤਾ ਹੋਇਆ ਆ। ਪਿੱਛੇ ਸਾਲੇ ਸ਼ੋਕਰ ਵਾਧਾ ਵੀ ਆ ਗਿਆ, ਜਿੱਦਾਂ ਇੰਡੀਆ ਨਹੀਂ ਹੁੰਦਾ। ਆ ਤੁਹਾਨੂੰ ਦਿਖਾਉਂਦੇ ਸ਼ੋਕਰ ਵਾਧਾ, ਚੈੱਕ ਕਰਿਓ ਮਾੜਾ ਜਿਹਾ।
ਇਹ ਉਹ ਵਾਲਾ ਸ਼ੁੱਕਰਵਾਰ ਦਾ।
ਇਹ ਹੈਗਾ ਇਟਾਲੀਅਨ ਦੀ ਮੰਡੀਰ, ਇਟਾਲੀਅਨ ਮੰਡੀਰ ਜਿਹਨੂੰ ਕਹਿੰਦੇ ਆ। ਚੈੱਕ ਕਰਿਓ, ਆ ਗਿਆ ਪਿੱਛੇ।
ਉਹ ਚੱਕਿਓ।
ਕੀ ਪੈਣਗੇ ਸਾਨੂੰ ਨਾ ਲੈ ਲੈਣ ਪੈਣ। ਓਏ ਓ ਜਾਫਰਾ, ਹਾਂ ਮਾਂ ਯਾਰ। Vai, vai, su, su, su. Alza, alza. Check ਕਰੋ ਦੋਸਤੋ, ਇਟਾਲੀਅਨ ਮੰਡੀਰ ਹੈ ਜੀ ਇਹ। Alza, alza, alza. Alza, alza. Bravo, così, così. Ciao. Questo è 35. Ah, ਦੇਖੋ ਤੁਸੀਂ ਇਮਾਰਤਾਂ ਚੈੱਕ ਕਰ ਸਕਦੇ ਆ italy ਦੇ ਵਿੱਚ, ਇਹ ਤੁਹਾਨੂੰ ਨਾਰਮਲ ਦੇਖਣ ਨੂੰ ਮਿਲ ਸਕਦੀਆਂ ਆ ਜੇ ਤੁਸੀਂ ਪਿੰਡਾਂ ਦੇ ਦ੍ਰਿਸ਼ ਦੇਖੋਗੇ ਤਾਂ।
ਇੱਧਰ ਆ ਬਾਬੇ, ਖੇਤ ਤਾਂ ਦਿਖਾ ਦੇ।
ਖੇਤ ਵੀ ਦਿਖਾਉਂਦੇ।
ਹੈ ਨਾ ਪੰਜਾਬ ਪੂਰਾ Mini ਪੰਜਾਬ।
ਸੋ ਤੁਸੀਂ ਸਾਡੀ ਵੀਡੀਓ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਅਸੀਂ italy 'ਚ ਘੁੰਮਦੇ ਪਏ ਆ ਕਿ ਅਸੀਂ ਪੰਜਾਬ 'ਚ ਘੁੰਮਦੇ ਪਏ ਆ। ਤੁਸੀਂ ਚੈੱਕ ਕਰ ਸਕਦੇ ਆ
ਬੈਟਰੀ ਦੇਖ ਲੈ।
ਇੱਧਰ ਸਾਈਡ ਆ ਜਾ ਕਹਿੰਦਾ।
ਦੋਸਤੋ, ਆਹ ਜਿਹੜੇ ਤੁਸੀਂ ਖੇਤਾਂ 'ਚ ਇਸ ਟਾਈਮ ਚੈੱਕ ਕਰਦੇ ਪਏ ਆ, ਇਹ ਹੈਗੇ ਮੱਕੀ ਦੇ ਝੁੰਡ, ਜਿਹੜੇ ਕਿ ਮੱਕੀ ਕੱਟਣ ਤੋਂ ਬਾਅਦ ਉਹਨਾਂ ਵਾਹੇ ਵੀ ਹੈ ਨਹੀਂ। ਸਾਲ 'ਚ ਇੱਕ ਫਸਲ ਲੈਂਦੇ ਹੈਗੇ ਆ ਜੀ ਇਹ। ਬਾਕੀ ਜ਼ਮੀਨ ਉਪਜਾਊ ਬਹੁਤ ਆ। ਕਿਉਂ ਲਸ਼ਕਰ?
ਸਹੀ ਗੱਲ ਹੈ, ਢੇਰ ਬਹੁਤ ਪਾਉਂਦੇ ਆ ਨਾ ਭਰ ਭਰ।
ਜ਼ਮੀਨ ਦੇ ਵਿੱਚ ਖਾਦ ਹੀ ਬਹੁਤ ਆ ਜੀ ਇਹ ਮੋਹਰੇ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਣੇ, ਤੁਸੀਂ ਚੈੱਕ ਕਰ ਸਕਦੇ ਆ।
ਨਹਾਉਂਦਾ ਪਿਆ ਠੰਡੇ ਪਾਣੀ 'ਚ।
ਚੂਹਾ ਚੈੱਕ ਕਰ ਲਓ ਜੀ, ਚੂਹਾ ਚੈੱਕ ਕਰ ਲਓ।
ਕਰ ਲਓ ਚੈੱਕ, ਮਿਲ ਗਿਆ ਤੁਹਾਨੂੰ।
ਚੂਹਾ ਪਰ ਹੁਣ ਚਲਾ ਗਿਆ, ਪਰ ਜੇ ਤੁਸੀਂ ਦੇਖੋ ਤਾਂ ਠੁੱਡਾਂ ਤੋਂ ਚੈੱਕ ਕਰ ਸਕਦੇ ਕਿੱਡੇ ਕਿੱਡੀਆਂ ਠੁੱਡਾਂ ਇਹਨਾਂ ਦੀਆਂ।
ਕੁੱਤਿਆਂ ਵਰਗੇ ਤਾਂ ਚੂਹੇ ਆ।
ਲਓ ਜੀ, ਉਹ ਜਦ ਦਿਖਿਆ ਮਾੜਾ ਜਿਹਾ ਦਿਖਿਆ, ਉਦੋਂ ਦਿਖਾ ਦਿਓ ਜੇ ਕਿਤੇ ਮਾੜਾ ਜਿਹਾ ਲੱਗਿਆ ਹਨਾ ਦਾ। ਚੈੱਕ ਕਰੋ ਜੀ, ਨਾਲੇ
ਨਾਲੇ ਨਹੀਂ ਆੜਾ ਆ ਇਹ।
ਆੜਾਂ ਜਿੱਦਾਂ ਖੇਤਾਂ ਨੂੰ ਪਾਣੀ ਨਦੀਆਂ ਨਹਿਰਾਂ ਵਾਲਾ ਲਾਉਂਦੇ। ਪੰਜਾਬ 'ਚ ਤਾਂ ਇਹ ਚੀਜ਼ਾਂ ਗਵਾਚ ਗਈਆਂ ਜੀ ਹਨਾ, ਕੱਲੇ ਕੱਲੇ ਘਰ 'ਚ ਮੋਟਰਾਂ ਆ।
ਹਾਂ,
ਸੋ ਅਸਲੀ ਕਲਚਰ ਤਾਂ ਜੀ ਇਹਨਾਂ ਨੇ ਸਾਂਭਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਆ। ਅੱਜ ਵੀ ਨਾਲਿਆਂ ਨਾਲ ਨਿਕਾਸ ਆ ਇਹਨਾਂ ਦਾ ਪਾਣੀ ਦਾ, ਪਾਣੀ ਲਾਉਂਦੇ ਆ।
ਖੇਤ ਵੀ ਦੇਖ ਲਓ ਕਿੰਨੇ ਤਗੜੇ ਤਗੜੇ ਆ। ਆਹ ਨਿੱਕ ਲੈਵਲ ਖੇਤ ਆ।
ਸੋ ਪਿੱਛੇ ਕਣਕਾਂ ਚੈੱਕ ਕਰੋ ਜੀ। ਕਿਉਂ ਲਸ਼ਕਰਾ?
ਹੋਰ ਰੌਣਕਾਂ ਲੱਗੀਆਂ ਪਈਆਂ।
ਹਾਂ, ਹਰਾ ਭਰਾ ਮਾਹੌਲ ਕੀਤਾ ਪਿਆ ਆ। ਸਾਡੇ ਪਿੰਡ ਦਾ ਨਾਮ ਹੈਗਾ ਜੀ ਲਵਾਤਾ। ਅੱਜ ਤੁਸੀਂ ਚੈੱਕ ਕਰ ਸਕਦੇ ਆ, ਇਹ ਡਰੈਸ ਹੈਗਾ, ਡਾਇਰੈਕਸ਼ਨ ਜਿਹੜੀ ਦੱਸਦੀ ਪਈ ਆ ਲਵਾਤੇ ਵਾਲੀ ਆ।
ਲਵਾਤੇ ਨਹੀਂ ਜਾਂਦਾ ਰੋਡ।
ਸੋ ਆਹ ਜਿਹੜੀ ਦਿਖਾਉਂਦੇ ਪਏ ਹੈਗੇ ਆ, ਇਹ ਹੈਗੀ ਦੋਜ਼ੀਮੋ ਵਾਲੀ। ਤੇ ਅਸੀਂ ਪਿੰਡ ਪਹੁੰਚੇ ਹੈਗੇ ਆ ਪੇਵੇ ਦਲਮੋਨਾ।
ਆਹ
ਤੁਸੀਂ ਚੈੱਕ ਕਰ ਸਕਦੇ ਆ, ਪੇਵੇ ਦਲਮੋਨਾ ਪਹੁੰਚੇ ਆ। ਇਸ ਤੋਂ ਬਾਅਦ ਸਿੱਧਾ ਪਿੰਡ ਪੈਂਦਾ ਹੈਗਾ ਈਪਰ। ਈਪਰ ਦੇ ਵਿੱਚ ਸ਼ਾਪਿੰਗ ਕਰਨੀ ਮੁੰਡਿਆਂ ਨੇ, ਸ਼ੀਸ਼ਾ ਸ਼ੂਸ਼ਾ ਹੈ ਨਹੀਂਗਾ, ਸ਼ੀਸ਼ਾ ਲਾਊਗਾ ਮੁੰਡਾ ਇੱਕ, ਤੇ ਨਾਲੇ ਹੈਲਮਟ ਵੀ ਲੈ ਲਈ ਯਾਰ, ਜ਼ਰੂਰੀ ਆ ਰੋਡ ਤੇ ਚੱਲਣਾ ਜਦੋਂ।
ਤੇ ਮਿੱਤਰੋ, ਧੁੱਪ ਭਾਵੇਂ ਹਲਕੀ ਹਲਕੀ ਨਿਕਲੀ ਪਰ ਹੱਥ ਸੁੰਨ ਹੋ ਗਏ।
ਪਰ ਸਹੀ ਗੱਲ ਆ ਜੀ, ਗਲਵਜ਼ ਜਿਹੜੇ ਆ ਘਰੇ ਰਹਿ ਗਏ।
ਟੈਂਪਰੇਚਰ ਹੈਗਾ ਇਸ ਟਾਈਮ 4,
ਯਾਰ
ਫੀਲ ਲਾਈਕ
ਫੀਲ ਲਾਈਕ ਮੈਂ 2।
ਤੁਸੀਂ ਬੱਸ ਦਾ ਸਟੇਸ਼ਨ ਚੈੱਕ ਕਰ ਸਕਦੇ ਆ, ਦੇਖੋ ਬਕਾਇਦਾ ਉੱਪਰ ਛੱਤ ਲਾਈ ਹੋਈ ਆ, ਬੱਸ ਰੁਕ। ਜਿਵੇਂ ਦਲਮੋਨਾ ਤੋਂ ਅਸੀਂ ਜਾ ਰਹੇ ਆ ਹੁਣ ਅੱਗੇ ਵੱਲ ਨੂੰ। ਸੋ ਇਹ ਹੈਗਾ ਜੀ italy ਦਾ ਪੁਰਾਣਾ ਪੁਰਾਣਾ ਜੇ ਪਿੰਡ, ਪੁਰਾਣੇ ਪੁਰਾਣੇ ਕਲਚਰ ਤੁਸੀਂ ਦੇਖ ਸਕਦੇ ਆ। ਕੋਈ ਕਹਿ ਨਹੀਂ ਸਕਦਾ ਵੀਡੀਓ ਦੇਖ ਕੇ ਫਿਰ ਅਸੀਂ italy ਦੇ ਵਿੱਚ ਆ। ਸੋ ਇਹ ਹੈਗਾ ਦੂਜਾ ਪਾਸਾ ਜੀ italy ਦਾ।
ਪਿੰਡ ਆ ਯਾਰ ਸੇਮ ਜਿੱਦਾਂ ਪੰਜਾਬ ਦੇ ਪਿੰਡ ਆ, ਉਹੀ ਚੀਜ਼ ਆ, ਪੁਰਾਣੇ ਪੁਰਾਣੇ।
ਹਾਂ, ਇਹ ਹੈਗੇ ਪਿੰਡ। ਸੋ ਜਦੋਂ ਤੁਸੀਂ ਸ਼ਹਿਰਾਂ 'ਚ ਜਾਓਗੇ, ਸ਼ਹਿਰਾਂ 'ਚ ਡਿਵੈਲਪਮੈਂਟ ਹੈਗੀ ਹੋਰ ਹਿਸਾਬ ਦੀ ਤੇ ਉਹ ਬਹੁਤ ਸੁੰਦਰ ਵਾ ਦੇਖਣ ਨੂੰ, ਲਾਗੂ ਆ ਹੋਈਆਂ, ਤੇ ਪਿੰਡਾਂ ਦੇ ਦ੍ਰਿਸ਼ ਇਹੋ ਜਿਹੇ ਹੁੰਦੇ ਆ italy ਦੇ ਵਿੱਚ।
ਘੈਂਟ ਘੈਂਟ ਆ। ਲਾਈਫ ਸਟਾਈਲ ਦਾ ਵੀ ਬਹੁਤ ਫਰਕ ਆ ਬੰਦਿਆਂ ਦੇ, ਪਿੰਡਾਂ ਵਾਲਿਆਂ ਦੇ ਤੇ ਸ਼ਹਿਰ ਵਾਲਿਆਂ ਦੇ।
ਹਾਂਜੀ, ਬਾਕੀ ਤੁਸੀਂ ਫਿਰਨੀ ਚੈੱਕ ਕਰ ਸਕਦੇ ਆ ਜੀ ਖੇਤਾਂ ਵਾਲੀ, ਤੇ ਲੋਕਲ ਲੋਕ ਇੱਧਰੋਂ ਜਾਂਦੇ ਆ ਪਿੰਡਾਂ ਵਾਲੇ।
ਆਪਣੇ ਨਾਲ ਉਹ ਜਿਹੜੀਆਂ ਫਿਰਨੀਆਂ ਇਹ ਜ਼ਿਆਦਾ ਸੋਹਣੀਆਂ ਬਣਾਈਆਂ ਆ, ਜਿੱਦਾਂ ਆਪਣੇ ਫਿਰਨੀਆਂ ਫੁਰਨੀਆਂ ਵਾਲਾ ਇੰਨਾ ਖਿਆਲ ਨਹੀਂ ਦਿੱਤਾ ਆ, ਸਾਡੇ ਹੈਗਾ।
ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਹਰੇਕ ਪਿੰਡ 'ਚ ਇਦਾਂ ਦੇ ਚਰਚ ਬਣੇ ਹੋਏ ਆ, ਹਰੇਕ ਪਿੰਡ ਦੇ ਸੈਂਟਰ ਦੇ ਵਿੱਚ ਚਰਚ ਹੁੰਦਾ ਹੈ ਜੀ ਇੱਥੇ। ਲਓ ਜੀ, ਆਹ ਤੁਸੀਂ ਦ੍ਰਿਸ਼ ਚੈੱਕ ਕਰ ਸਕਦੇ ਆ। ਲਓ ਜੀ, ਕਿਆ ਹੀ ਬਾਤਾਂ ਨੇ ਦੋਸਤੋ। ਜਦੋਂ ਗਰਮੀਆਂ ਆ ਜਾਣੀਆਂ, ਗਰਮੀਆਂ 'ਚ ਇਹਨਾਂ ਸਾਰੇ ਦਰਖਤਾਂ ਨੂੰ ਫੁੱਲ ਪੱਤੇ ਆ ਜਾਣੇ ਆ, ਸੋ ਹੋਰ ਵੀ ਹਰਾ ਭਰਾ ਹੋ ਜਾਣਾ ਆ। ਚੈੱਕ ਕਰ ਸਕਦੇ ਜੀ, ਪਿੱਛੇ ਆ ਰਿਹਾ ਹੈ ਆਪਣਾ ਰਣਜੀਤ ਕੁਮਾਰ।
ਐ ਇਹਦਾ ਉੱਪਰ ਚੱਕਦਾ ਉਹ ਮੈਂ।
ਬੈਟਰੀ ਦਾ ਡੰਡਾ ਰਹਿ ਗਿਆ ਹੈਗਾ ਇੱਕ, ਸੋ ਅਸੀਂ ਰਿਸਕ ਬਹੁਤ ਲੈ ਰਹੇ ਆ। ਚਲੋ ਕੋਈ ਚੱਕਰ ਨਹੀਂ, ਟੋਚਨ ਪਾ ਕੇ ਆ ਜਾਵਾਂਗੇ, ਕੋਈ ਟੈਨਸ਼ਨ ਨਹੀਂ। ਹੁਣ ਜਿੱਥੇ ਜਾਣਾ ਅਸੀਂ ਜਾਣਾ ਹੀ ਆ।
ਹੁਣ ਵਾਰੋ ਵਾਰੀ ਪੈਡਲ ਮਾਰ ਲਾ ਯਾਰ, ਹੋਰ ਘੁੰਮ।
ਹਾਂਜੀ, ਇੱਧਰ ਨੂੰ ਚਲੋ ਸਾਈਕਲਾਂ ਵਾਲੀ ਸਾਈਡ ਨੂੰ। ਹਾਂ, ਬਾਕੀ ਚੈੱਕ ਕਰ ਲਓ, ਸਾਈਕਲਾਂ ਵਾਸਤੇ ਅਲੱਗ ਰੋਡ ਬਣਿਆ ਹੋਇਆ ਆ, ਸੋ ਬੰਦੇ ਵੀ ਤੁਰਦੇ ਆ ਇੱਥੇ, ਤੇ ਗੱਡੀਆਂ ਵਾਲਾ ਅਲੱਗ ਰੋਡ ਆ।
ਓ ਹੋ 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 ਹੋ, ਠੰਡ
ਦੋਸਤੋ, ਠੰਡ ਬਹੁਤ ਆ, ਇਸ ਲਈ ਅਸੀਂ ਸਾਈਕਲ ਨਹੀਂ ਚਲਾ ਰਹੇ। ਸੋ ਹੁਣ ਅਸੀਂ ਪਹੁੰਚ ਗਏ ਆ ਜੀ ਨੈਕਸਟ ਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਆ ਕਪਲ ਸੈਰ ਕਰਦੇ ਪਏ ਆ, ਮੌਸਮ ਕਿੰਨਾ ਖਰਾ ਆ।
ਸਾਰਾ ਇੱਧਰ ਹੱਥ ਸੁੰਨ ਹੋ ਗਿਆ ਸਾਡੇ।
ਡਰਾਈਵਰ ਦੇ ਵੀ ਹੱਥ ਸੁੰਨ ਹੋ ਗਏ ਆ। ਬਾਕੀ ਦੋਸਤੋ, ਜਿਹੜੀਆਂ ਪੰਡਾਂ ਦੇਖਦੇ ਆ ਤੁਸੀਂ, ਪੰਡਾਂ ਦੇ ਵਿੱਚ ਇਹਨਾਂ ਨੇ ਅਚਾਰ ਬਣਾ ਬਣਾ ਰੱਖਿਆ ਹੋਇਆ ਆਪਣੇ ਪਸ਼ੂਆਂ ਵਾਸਤੇ। ਗਰਮੀਆਂ ਦਾ ਸਟਾਕ 'ਚ ਲਿਆਂਦਾ ਹੋਇਆ, ਇਹ ਹੁਣ ਸਿਆਲਾਂ 'ਚ ਯੂਜ਼ ਕਰਦੇ ਆ ਜੀ ਇਹਨੂੰ। ਸੋ ਇਹ ਹੈਗਾ ਡੈਰੀ ਵਾਲਿਆਂ ਦਾ ਜੀ। ਹੌਲੀ ਹੌਲੀ, ਪਿਆਨੋ ਪਿਆ ਬਾਈ, ਪਿਆਨੋ ਪਿਆਨੋ। ਲਓ ਜੀ, ਏਦਾਂ ਸਾਈਡ ਦਿੰਦੇ ਆ ਫਿਰ ਸਾਈਕਲਾਂ ਨੂੰ, ਕਿਉਂਕਿ ਆਵਾਜ਼ ਬਹੁਤ ਸਾਡੇ ਸਾਈਕਲਾਂ ਦੀ।
ਹੂੰ ਕਰਕੇ ਜਾਂਦੇ ਆ।
ਸੋ ਲਓ ਜੀ, ਮੁੰਡਿਆਂ ਨੇ ਪਾਰਕਿੰਗ ਲਾਤੇ ਆ ਸਾਈਕਲ।
ਇਹ ਆਪਣੇ ਬੰਦੇ
ਕਿੱਦਾਂ ਲਾਣਾ ਨਹੀਂ ਲੋਕ ਇਹਨਾਂ ਨੂੰ? ਲੋਕ ਤਾਂ ਲਾਓ, ਲਾਈਟ ਬੰਦ ਕਰ ਲਾ ਇਸ ਦੀ।
ਕੀ ਹੋ ਜਾਂਦੀ ਆ।
ਲੋਕ ਨਹੀਂ ਲਾਣੇ?
ਲਗਾ ਲਾਉਣ।
ਲੋਕ ਲਾ ਯਾਰ।
ਆਪਣੇ ਬੰਦੇ ਕਹਿੰਦਾ ਖੱਟਾ ਖੱਟਾ ਜਿਹਾ ਦੇਖਦੇ ਆ, ਉਹ ਕਹਿੰਦਾ ਪਾਈ ਰਹਿਣਾ ਹੁੰਦਾ।
ਇਹ ਪਾਵਾਂਗੇ ਵੀਡੀਓ, ਟੈਨਸ਼ਨ ਨਾ ਲੈ। ਆ ਲਾਈਟ ਬੰਦ ਕਰ ਭਾਈ,
ਇਹ ਤਾਂ ਟੌਪਿਕ ਹੈ ਸੋਚਿਆ ਹੋਇਆ ਅਸੀਂ।
ਪਹਿਲੇ ਸੋਚਿਆ ਹੋਇਆ।
ਸੋ ਦੋਸਤੋ, ਇੱਕ ਸਾਡਾ ਵਲੋਗ ਇਹੋ ਜਿਹਾ ਵੀ ਆਊਗਾ, ਸੋ ਅਸੀਂ ਆਪਣੇ ਇੰਡੀਅਨ ਭਰਾਵਾਂ ਦੀ ਗੱਲਬਾਤ ਕਰਾਂਗੇ। ਸੋ ਇਹ ਸਾਡਾ ਟੌਪਿਕ ਹੋਰ ਹੈ ਜੀ। ਸੋ ਪਹੁੰਚ ਗਏ ਅਸੀਂ ਮਾਰਕੀਟ, ਸੋ ਮਿਲਦੇ ਹਾਂ ਜੀ ਅੰਦਰ। ਚਲੋ।
ਹਾਂਜੀ ਮਿੱਤਰੋ, ਅਸੀਂ ਆਪਣੇ ਪਿੰਡ ਦੇ ਨਾਲ ਦੇ ਪਿੰਡ ਪਹੁੰਚ ਗਏ ਆ, ਪੇਵੇ ਦਲਵਾਨਾ। ਤੇ ਦੇਖ ਸਕਦੇ ਹੋ ਤੁਸੀਂ ਪਿੱਛੇ ਪਿੰਡ ਵਾ ਤੇ ਵਧੀਆ ਮਾਹੌਲ ਆ, ਖੇਤ ਖੂਤ ਐਨ ਖੁੱਲੇ ਡੁੱਲੇ ਆ, ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਇਟਲੀ ਤੇ ਪੰਜਾਬ ਦੇ ਪਿੰਡਾਂ ਦਾ।
ਪੰਜਾਬ ਦਾ।
ਤੇ ਇੱਥੇ ਜਿਹੜੀਆਂ ਪਿੰਡਾਂ ਖੇਤਾਂ ਦੇ ਵਿੱਚੋਂ ਜਿਹੜੀਆਂ ਵੀਹਾਂ ਨਿਕਲਦੀਆਂ ਉਹ ਥੋੜ੍ਹੀਆਂ ਡਿਵੈਲਪ ਆ, ਇੰਡੀਆ ਨਹੀਂ ਡਿਵੈਲਪ ਹੈਗੀਆਂ। ਬਹੁਤ ਵਧੀਆ ਮਾਹੌਲ ਆ।
ਗੱਲ ਮੁੱਕਦੀ ਮੁਕਾਈਏ ਜੀ, ਇੱਥੇ ਸਾਰਾ ਕੁਝ ਹੀ ਡਿਵੈਲਪਮੈਂਟ ਵਾ ਤੇ ਜੇ ਇੱਥੇ ਦਾ ਉੱਦਾਂ ਆਨੰਦ ਮਾਣਨਾ, ਪੂਰੀ ਫੀਲਿੰਗ ਪੰਜਾਬ ਵਾਲੀ ਆਂਦੀ ਆ। ਤੇ ਤੁਸੀਂ ਬੈਕਗ੍ਰਾਉਂਡ ਚੈੱਕ ਕਰ ਸਕਦੇ ਆ, ਕੋਈ ਕਹਿ ਨਹੀਂ ਸਕਦਾ ਵੀ ਅਸੀਂ ਕਿੱਥੇ ਖੜੇ ਆ। ਅਸੀਂ ਇਟਲੀ ਦੇ ਵਿੱਚ ਖੜੇ ਆ ਦੋਸਤੋ। ਸੋ ਸਾਡਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਵਾਸਤੇ ਕਮੈਂਟ ਕਰਕੇ ਜਰੂਰ ਦੱਸਿਓ। ਸੋ ਆਪਣੀ ਸਿਹਤ ਦਾ ਰੱਖਿਓ ਖਿਆਲ, ਠੰਡ ਇੱਥੇ ਵੀ ਬਹੁਤ ਆ ਤਾਂ ਠੰਡ ਹੁਣ ਇੰਡੀਆ ਵੀ ਬਹੁਤ ਆ ਸੁੱਖ ਨਾਲ।